ਪੰਜਾਬ ਦੇ ਵਿੱਚ ਐਵੇਕਾਡੋ ਦੀ ਫਸਲ ਕਿੰਨੀ ਕੁ ਹੋ ਸਕਦੀ ਹੈ ਤੇ ਆਪਾਂ ਇਹਦੀਆਂ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਲਾ ਸਕਦੇ ਹਾਂ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਐਵੇਕਾਡੋ ਬਾਰੇ ਗੱਲ ਕਰਾਂਗੇ। ਐਵੇਕਾਡੋ ਦੀਆਂ ਪ੍ਰਜਾਤੀਆਂ ਜਿਹੜੀਆਂ ਪੰਜਾਬ ਦੇ ਵਿੱਚ ਨੇ ਤੇ ਜਿਹੜੀ ਇਹ ਮੇਰੇ ਕੋਲ ਪ੍ਰਜਾਤੀ ਮੇਰੇ ਹੱਥ ਦੇ ਵਿੱਚ ਆ ਜੀ, ਇਹ ਹਾਸ ਐਵੇਕਾਡੋ ਆ ਜੀ। ਇਹ ਆਪਾਂ ਕਿੱਥੋਂ ਲੈ ਕੇ ਆਏ ਹਾਂ ਤੇ ਕੀ ਇਹ ਪੰਜਾਬ 'ਚ ਹੋ ਸਕਦਾ? ਦੋਸਤੋ, ਜਦੋਂ ਆਪਾਂ ਗੱਲ ਕਰਦੇ ਹਾਂ ਜੀ ਐਵੇਕਾਡੋ ਦੀਆਂ ਪ੍ਰਜਾਤੀਆਂ ਦੀ, ਤਾਂ ਇਹਦੀਆਂ ਕਈ ਪ੍ਰਜਾਤੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ ਤੇ ਵਰਲਡ ਲੈਵਲ ਤੇ ਇਹਦੀਆਂ ਗੱਲ ਕਰੀਏ ਤਾਂ ਇਹਦੀਆਂ ਬਹੁਤ ਪ੍ਰਜਾਤੀਆਂ ਨੇ, ਕੋਈ ਸੈਂਕੜਿਆਂ ਦੇ ਹਿਸਾਬਾਂ ਨਾਲ ਵੀ ਆਪਾਂ ਗੱਲ ਕਰੀਏ ਤਾਂ ਇਹਦੀਆਂ ਪ੍ਰਜਾਤੀਆਂ ਨੇ, ਕਿਉਂਕਿ ਜਦੋਂ ਇਹਨੂੰ ਬੀਜ ਤੋਂ ਪੈਦਾ ਕਰਦੇ ਹਾਂ ਤਾਂ ਇਹ ਨਵਾਂ ਪੈਦਾ ਹੁੰਦਾ ਜੀ ਫਲ, ਤੇ ਜਿਹੋ ਜਿਹਾ ਆਪਾਂ ਖਾ ਕੇ ਲਾਇਆ ਉਹੋ ਜਿਹਾ ਨਹੀਂ ਹੁੰਦਾ। ਇਹ ਕੋਈ ਉਦੋਂ ਚੰਗਾ ਵੀ ਹੋ ਸਕਦਾ, ਉਹੋ ਜਿਹਾ ਵੀ ਹੋ ਸਕਦਾ ਤੇ ਉਦੋਂ ਥੋੜ੍ਹਾ ਜਿਹਾ ਘਟੀਆ ਕਿਸਮ ਦਾ ਵੀ ਹੋ ਸਕਦਾ। ਤੇ ਜਿਹੜਾ ਉਹੋ ਜਿਹੇ ਹੋਣ ਦਾ ਚਾਂਸ ਆ ਉਹ ਲੱਖ ਚੋਂ ਇੱਕ, ਜੇ ਬੀਜ ਲੱਖ ਬੀਜ ਲਾਵਾਂਗੇ ਤਾਂ ਇੱਕ ਬੀਜ ਦੇ ਚਾਂਸ ਹੁੰਦੇ ਆ ਕਿ ਉਹ ਜਿਹੋ ਜਿਹਾ ਆਪਾਂ ਖਾਧਾ ਉਹੋ ਜਿਹਾ ਹੋ ਜਾਵੇ। ਤਾਂ ਇਸ ਕਰਕੇ ਇਹਦੀ ਗ੍ਰਾਫਟਿੰਗ ਬਹੁਤ ਜ਼ਰੂਰੀ ਆ। ਪੰਜਾਬ ਦੇ ਵਿੱਚ ਗ੍ਰਾਫਟਡ ਬੂਟੇ ਨੇ ਜਿਹੜੇ ਜੀ ਪਿੰਕਰਟਨ, ਰੀਡ, ਅਟਿੰਗਰ ਤੇ ਆਪਣਾ ਜਿਹੜਾ ਹਾਸ ਆ ਜੀ, ਉਹ ਵਧੀਆ ਚੱਲ ਰਹੇ ਨੇ। ਹਾਸ ਦੀ ਸਿਰਫ ਇੱਕ ਕੰਡੀ ਬੈਲਟ ਦੇ ਵਿੱਚ ਆਪਾਂ ਟਰਾਇਲ ਕਰਕੇ ਸਕਸੈਸਫੁਲ ਹੋ ਸਕਦੇ ਹਾਂ, ਪਰ ਜੇ ਇਹਦੀ ਪੂਰੇ ਪੰਜਾਬ ਦੇ ਵਿੱਚ ਖੇਤੀ ਕਰਨੀ ਚਾਹੀਏ ਤਾਂ ਇਹਦਾ ਜਿਹੜਾ ਟੈਂਪਰੇਚਰ ਹੈ ਉਹ ਛੱਤੀ ਤੋਂ ਬਾਅਦ ਟੋਲਰੇਸ਼ਨ ਘਟਦੀ ਜਾਂਦੀ ਹੈ। ਜਿਉਂ ਛੱਤੀ ਤੋਂ ਬਾਅਦ ਟੈਂਪਰੇਚਰ ਵੱਧਦਾ ਜਾਂਦਾ ਵੱਧ ਜਾਂਦਾ ਜੀ ਫਿਰ ਹਾਸ ਦਾ, ਤੇ ਫਿਰ ਇਹ ਜਿਹੜਾ ਹੈ ਜੀ ਇਹ ਦਾ ਜਿਹੜਾ ਫਰੂਟ ਲੱਗਣ ਦੇ ਚਾਂਸਸ ਨੇ ਉਹ ਘਟੀ ਜਾਂਦੇ ਨੇ। ਜਿਉਂ-ਜਿਉਂ ਵਧੀ ਜਾਊਗਾ ਤਿਉਂ-ਤਿਉਂ ਇਹਦੇ ਚਾਂਸਸ ਘੱਟ ਜਾਂਦੇ ਨੇ। ਤਾਂ ਉਸ ਟੈਂਪਰੇਚਰ ਤੇ ਜਿਸ ਤੇ ਆਪਾਂ ਪੰਜਾਬ ਦੇ ਵਿੱਚ ਸਰਵਾਈਵ ਕਰਦੇ ਹਾਂ, ਛਿਆਲੀ ਆਮ ਰਹਿੰਦਾ ਜੀ ਆਪਣਾ, ਸੰਤਾਲੀ ਅਠਤਾਲੀ ਡਿਗਰੀ ਤੱਕ ਵੀ ਜਾਂਦਾ, ਤਾਂ ਉੱਥੇ ਪਿੰਕਰਟਨ, ਅਟਿੰਗਰ ਤੇ ਰੀਡ, ਇੱਕ ਸਾਊਥ ਇੰਡੀਅਨ ਵੈਰਾਈਟੀ ਹੈ ਜੀ, ਉਹ ਵੀ ਬਹੁਤ ਵਧੀਆ ਕਾਮਯਾਬ ਹੁੰਦੀ ਆ। ਇਹ ਤਿੰਨੇ ਚਾਰੇ ਵੈਰਾਈਟੀਆਂ ਜੀ ਜਿਹੜੀਆਂ ਆਪਣੇ ਲਾ ਕੇ ਆਪਾਂ ਕਾਮਯਾਬ ਹੋ ਸਕਦੇ ਹਾਂ। ਦੇਖੋ, ਵੈਰਾਈਟੀਆਂ ਹੋਰ ਵੀ ਬਹੁਤ ਕਾਮਯਾਬ ਹੋ ਜਾਣਗੀਆਂ, ਕਾਮਯਾਬ ਹੋਣਗੀਆਂ, ਪਰ ਉਹਨਾਂ ਤੇ ਟਰਾਇਲ ਹੋਣਾ ਜਾਂ ਉਹਨਾਂ ਦੀ ਟੋਲਰੈਂਸ ਚੈੱਕ ਕਰਨੀ ਹਜੇ ਬਾਕੀ ਆ ਜੀ। ਇਸ ਲਈ ਜਿਹੜੀਆਂ ਆਪਾਂ ਮਿਸ ਚੁੱਕੇ ਹਾਂ ਜੀ, ਆਪਾਂ ਨੂੰ ਪਤਾ ਜੀ ਵੀ ਉਹ ਕੈਲੀਫੋਰਨੀਆ ਦੇ ਵਿੱਚ ਵੀ ਉਸ ਟੈਂਪਰੇਚਰ ਤੇ ਚੱਲਦੀਆਂ ਨੇ ਤੇ ਕੀਨੀਆ ਵਰਗੇ ਮੁਲਕਾਂ ਦੇ ਵਿੱਚ ਵੀ ਉਸ ਇੱਕ ਪਾਰਟੀਕੂਲਰ ਟੈਂਪਰੇਚਰ ਤੇ ਸੰਤਾਲੀ ਅਠਤਾਲੀ ਤੇ ਜਾ ਕੇ ਉਹ ਫਲ ਦੇ ਦਿੰਦੀਆਂ ਨੇ ਜੀ। ਤਾਂ ਆਪਾਂ ਉਹ ਉਹੀ ਵੈਰਾਈਟੀਆਂ ਪੰਜਾਬ ਦੇ ਵਿੱਚ ਇੰਟਰੋਡਿਊਸ ਕਰ ਰਹੇ ਹਾਂ। ਦੋਸਤੋ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਬਾਗਾਂ ਤੇ, ਇਸ ਦੇ ਬਾਗਾਂ ਤੇ ਕੰਮ ਕਰ ਰਿਹਾ ਜੀ। ਬਾਗਾਂ ਦੇ ਵਿੱਚ ਆਪਾਂ ਜਿਹੜਾ ਐਨ ਆਰ ਆਈ ਭਰਾਵਾਂ ਨੂੰ ਇੱਕ ਪੰਜ ਏਕੜ ਦਾ ਮਾਡਲ ਆਪਾਂ ਸਟੈਬਲਿਸ਼ ਕਰਕੇ ਦੇਵਾਂਗੇ। ਉਹਦੇ 'ਚ ਪੰਜ ਏਕੜ ਦੇ ਵਿੱਚ ਆਪਾਂ ਤਕਰੀਬਨ ਸਾਢੇ ਸੱਤ ਸੌ ਬੂਟਾ ਐਵੇਕਾਡੋ ਦਾ ਵੀਹ ਬਾਏ ਪੰਦਰਾਂ ਤੇ ਲਾ ਕੇ, ਤੇ ਉਦੋਂ ਬਾਅਦ ਉਹਦੀ ਕੇਅਰ, ਉਹਦਾ ਸਾਰਾ ਸਿਸਟਮ ਵੀ ਆਪਾਂ ਉਹਨਾਂ ਨਾਲ ਮੈਨੇਜ ਕਰਾਂਗੇ। ਜੇ ਕਿਸੇ ਨੇ ਇੱਕ ਏਕੜ ਜਾਂ ਅੱਧਾ ਏਕੜ ਜਾਂ ਦੋ ਏਕੜ 'ਚ ਬੂਟੇ ਲਾਉਣੇ ਨੇ, ਉਹ ਆਪਾਂ ਉਹਨਾਂ ਨੂੰ ਸਾਰੇ ਬੂਟੇ ਪ੍ਰੋਵਾਈਡ ਕਰਾਂਗੇ ਜੀ।
ਤੇ ਇਹ ਬੇਮੌਸਮਾ ਫਲ ਹੈ ਜੀ, ਜੋ ਮੇਰੇ ਹੱਥ ਦੇ ਵਿੱਚ ਆ, ਇਹ ਬੇਮੌਸਮਾ ਫਲ ਆ ਜੀ। ਇਹ ਬੇਮੌਸਮੇ ਫਲ ਨੂੰ ਆਪਾਂ ਹੁਣ ਕੱਟ ਕੇ ਦੇਖਾਂਗੇ ਜੀ ਕਿਹੋ ਜਿਹਾ ਹੁੰਦਾ। ਇਹ ਮੈਂ ਅੱਜ ਤੋਂ ਇੱਕ ਮਹੀਨਾ ਪਹਿਲਾਂ ਕੇਰਲਾ ਗਿਆ ਸੀ, ਉੱਥੋਂ ਲੈ ਕੇ ਆਇਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਇੱਕ ਮਹੀਨੇ ਬਾਅਦ ਪੂਰਾ ਇਹਨੂੰ ਆਪਾਂ ਕੱਟ ਰਹੇ ਹਾਂ ਜੀ। ਇੱਕ ਮਹੀਨਾ ਬਿਨਾਂ ਕਿਸੇ ਫਰਿੱਜ 'ਚ ਜਾਂ ਐਜ਼ it is ਇਹ ਪਿਆ ਰਿਹਾ। ਇਹ ਆਪਾਂ ਛੇ ਜਨਵਰੀ ਨੂੰ ਤੋੜਿਆ ਸੀ, ਅੱਜ ਤਕਰੀਬਨ ਤਿੰਨ ਫਰਵਰੀ ਹੋ ਚੁੱਕੀ ਆ, ਹੁਣ ਇਹ ਪੱਕਿਆ। ਇਹਦੇ ਪੱਕਣ ਦੀ ਨਿਸ਼ਾਨੀ ਕੀ ਹੁੰਦੀ ਹੈ? ਦਰਖਤ ਤੇ ਕਦੇ ਨਹੀਂ ਪੱਕਦਾ ਜੀ। ਜਦੋਂ ਇਹਨੂੰ ਦਰਖਤ ਤੋਂ ਤੋੜ ਲੈਂਦੇ ਆ, ਉਦੋਂ ਬਾਅਦ ਰੱਖ ਦਿਓ, ਇਹਦਾ ਥੋੜ੍ਹਾ ਜਿਹਾ ਰੰਗ ਵੀ ਚੇਂਜ ਹੋ ਜਾਂਦਾ, ਇਹ ਪੋਲਾ ਹੋ ਜਾਂਦਾ ਜੀ। ਇਹ ਥੋੜ੍ਹੇ ਜਿਹੇ ਕੱਚੇ ਸੀ ਜਦੋਂ ਮੈਂ ਤੋੜ ਕੇ ਲੈ ਕੇ ਆਇਆ, ਅੰਡਰ ਸਾਈਜ਼ ਨੇ, ਪਰ ਜਦੋਂ ਇਹਦੀ ਇਹੀ ਗੁਣ ਆ ਜੀ, ਇਹਦੀ ਖਾਸੀਅਤ ਵੀ ਇਹੀ ਆ ਵੀ ਜਦੋਂ ਮਰਜ਼ੀ ਤੋੜ ਲਓ, ਤੋੜ ਕੇ ਰੱਖ ਲਓ, ਥੋੜ੍ਹੇ ਦਿਨਾਂ ਬਾਅਦ, ਪੰਦਰਾਂ ਵੀਹ ਦਿਨਾਂ ਬਾਅਦ, ਗਰਮੀ ਦੇ ਵਿੱਚ ਥੋੜ੍ਹੇ ਜਿਹੇ ਦਿਨ ਘੱਟ ਲੱਗ ਜਾਂਦੇ ਆ, ਸਰਦੀ ਦੇ ਵਿੱਚ ਵੱਧ ਲੱਗ ਜਾਂਦੇ ਆ ਜੀ। ਹੁਣ ਇੱਕ ਮਹੀਨਾ ਤਕਰੀਬਨ ਇਹ ਆਪਣੇ ਕੋਲ ਪਿਆ ਰਿਹਾ ਤੇ ਹੁਣ ਪੱਕਿਆ। ਇਸ ਲਈ ਸ਼ੈਲਫ ਲਾਈਫ ਆ ਇਹਦੀ ਜਿਹੜੀ ਉਹ ਬਹੁਤ ਜ਼ਿਆਦਾ ਆ। ਇਹਨੂੰ ਆਪਾਂ ਕਮਰਸ਼ੀਅਲ ਰੂਪ ਦੇ ਵਿੱਚ ਪੈਦਾ ਕਰਕੇ ਆਪਾਂ ਦਿੱਲੀ ਵਰਗੇ ਸ਼ਹਿਰਾਂ 'ਚ ਵੀ, ਤੇ ਬਾਕੀ ਹੁਣ ਇਹਦੇ ਐਕਸਪੋਰਟ ਦੀਆਂ ਵੀ ਗੱਲਾਂ ਚੱਲ ਰਹੀਆਂ ਨੇ, ਪਰ ਉਹ ਐਕਸਪੋਰਟ ਤਾਂ ਹੀ ਕਾਮਯਾਬ ਹੋਊਗਾ ਜੇ ਆਪਾਂ ਪੰਜਾਬ ਦੇ ਵਿੱਚ ਇਸ ਫਸਲ ਨੂੰ ਚੰਗੀ ਤਰ੍ਹਾਂ ਪੈਦਾ ਕਰ ਸਕਾਂਗੇ ਜੀ। ਤੇ ਹੁਣ ਮੈਂ ਆਪਾਂ ਇਹਨੂੰ ਕੱਟਦੇ ਹਾਂ ਦੋਸਤੋ। ਕੱਟਣਾ ਬੜਾ ਈਜ਼ੀ ਹੈ ਜੀ, ਬੜੇ ਤਰੀਕਿਆਂ ਨਾਲ ਕੱਟਦੇ ਨੇ ਜੀ ਇਹਨੂੰ। ਇਹਦੇ ਵੈਸੇ ਹੀ ਕੱਟ ਕੇ ਇਹਦੇ ਸਕਿਨ ਉੱਤੋਂ ਲਹਿ ਜਾਂਦੀ ਆ, ਉਹ ਵੀ ਆਪਾਂ ਅੱਜ ਕਰਕੇ ਦੇਖਾਂਗੇ ਜੀ। ਤੇ ਆਹ ਦੇਖੋ ਦੋਸਤੋ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੜਾ ਈਜ਼ੀਲੀ ਕੱਟਿਆ ਜਾਂਦਾ ਜੀ ਇਹ। ਤੇ ਆਹ ਲਓ ਜੀ, ਇਹ ਹਾਸ ਹੈ ਜੀ, ਇਹਦੀ ਰੰਗਤ ਤੁਸੀਂ ਦੇਖ ਸਕਦੇ ਹੋ। ਇਹ ਬਹੁਤ ਛੋਟਾ ਬੂਟਾ, ਛੋਟਾ ਫਲ ਆ ਜੀ, ਕਿਉਂਕਿ ਇਹਨੂੰ ਆਪਾਂ ਕੱਚੇ ਨੂੰ ਹੀ ਤੋੜ ਲਿਆ ਜੀ। ਤੇ ਇੱਦਾਂ ਹੀ ਇਹਦਾ ਆਪਾਂ ਬੀਜ ਕੱਢ ਦਿਓ ਜੀ। ਲਓ ਜੀ, ਇਹਦਾ ਬੀਜ ਆਪਾਂ ਜਰਮੀਨੇਟ ਤਾਂ ਹੋਣਾ ਨਹੀਂ ਜੀ ਇਹ, ਕਿਉਂਕਿ ਕੱਚੇ ਫਲ ਦਾ ਆਪਾਂ ਸੀਡ ਕੱਢਿਆ ਜੀ। ਤੇ ਆਹ ਦੇਖੋ ਦੋਸਤੋ, ਇਹਦੀ ਪਲਪ ਆਪਾਂ ਐਜ਼ it is ਕੱਢ ਸਕਦੇ ਹਾਂ ਜੀ। ਲਓ ਜੀ, ਇਹਨੂੰ ਮੱਖਣ ਫਲ ਤਾਂ ਹੀ ਕਿਹਾ ਜਾਂਦਾ ਜੀ, ਇਹਦੀ ਜਿਹੜੀ ਕਰੀਮ ਆ ਵਿਚਲੀ ਉਹ ਮੱਖਣ ਵਰਗੀ ਹੈ ਬਿਲਕੁਲ। ਟੈਕਸਚਰ ਬੜਾ ਪਿਆਰਾ ਜੀ ਇਹਦਾ। ਤੇ ਨਾ ਨਾ ਚੱਲੀ ਜਾਣਗੇ। ਆਹ ਦੇਖੋ ਦੋਸਤੋ, ਐਜ਼ it is ਦੋਸਤੋ ਇਹਨੂੰ ਕੱਢ ਕੇ ਆਪਾਂ ਜੀ ਵਰਤ ਸਕਦੇ ਹਾਂ। ਆਹ ਤੁਸੀਂ ਇਹਦਾ ਉਤਲੀ ਬਿਲਕ ਦੇਖ ਸਕਦੇ ਹੋ, ਜਿਹੜਾ ਇਹਦਾ ਛਿਲਕਾ ਜੀ ਉਹ ਐਜ਼ it is ਰਹਿ ਗਿਆ ਜੀ। ਇਹਦੇ ਚੋਂ ਹਜੇ ਹੋਰ ਕੱਢਣਾ ਬਾਕੀ ਆ ਜੀ, ਉਹ ਕੱਢ ਕੇ ਆਪਾਂ ਇਹਨੂੰ ਮੈਸ਼ ਕਰਦੇ ਹਾਂ।
ਦੋਸਤੋ, ਆਹ ਤੁਸੀਂ ਦੇਖ ਸਕਦੇ ਹੋ ਜੀ, ਇਹਨੂੰ ਮੈਸ਼ ਕਰਕੇ ਆਪਾਂ ਕਿਸੇ ਵੀ ਚੀਜ਼ 'ਚ ਯੂਜ਼ ਕਰ ਸਕਦੇ ਹਾਂ। ਤੇ ਇਹਦੇ ਵਿੱਚ ਕਈ ਦੋਸਤ ਟਮਾਟਰ, ਪਿਆਜ਼ ਪਾ ਕੇ ਇਹਨੂੰ ਬ੍ਰੈਡ 'ਤੇ ਟੋਸਟ ਲਾ ਕੇ ਖਾਂਦੇ ਆ, ਬ੍ਰੈਡ ਟੋਸਟ ਦਾ ਜੈਮ ਦੀ ਥਾਂ ਵਰਤਦੇ ਆ ਜੀ। ਇਹਨੂੰ ਜੈਮ ਦੀ ਥਾਂ ਇਹਨੂੰ ਆਪਾਂ ਇੱਕ ਸਮੂਦੀ ਦੇ ਵਿੱਚ ਪਾ ਸਕਦੇ ਹਾਂ, ਵੈਸੇ ਖਾ ਸਕਦੇ ਹਾਂ। ਬੜਾ ਕਰੀਮੀ ਟੇਸਟ ਹੁੰਦਾ ਜੀ ਇਹਦਾ। ਤੇ ਇਹ ਦੋਸਤੋ ਕੇਰਲਾ ਚੋਂ ਆਇਆ ਹੋਇਆ ਫਲ ਆ ਜੀ। ਜਿਹੜਾ ਪਿਛਲੀ ਵਾਰ ਆਪਾਂ ਵੱਡੇ ਸਾਈਜ਼ ਦਾ ਫਲ ਦੇਖਿਆ ਸੀ, ਉਹ ਪੰਜਾਬ ਦੇ ਵਿੱਚ ਆਪਾਂ ਆਪ ਪੈਦਾ ਕੀਤਾ ਸੀ। ਉਹ ਉਹ ਜਿਹੜਾ ਉਸ ਪਰਟੀਕੂਲਰ ਬਰੀਡ ਦਾ ਜਿਹੜਾ ਵਜ਼ਨ ਸੀ, ਉਹ ਤਿੰਨ ਸੌ ਪਝੱਤਰ ਗ੍ਰਾਮ ਹੋਇਆ ਸੀ। ਇਹਨਾਂ ਦਾ ਲਗਭਗ ਡੇਢ ਸੌ ਤੋਂ ਉੱਤੇ ਆ, ਹਜੇ ਥੋੜ੍ਹੇ ਛੋਟੇ ਨੇ, ਢਾਈ ਸੌ ਗ੍ਰਾਮ ਤੱਕ ਦਾ ਵਜ਼ਨ ਹੋ ਜਾਂਦਾ ਜੀ। ਸੀਡ ਬਹੁਤ ਛੋਟਾ ਦੋਸਤੋ ਇਹਦਾ, ਸੀਡ ਤੁਸੀਂ ਦੇਖ ਸਕਦੇ ਹੋ। ਇਹਨੂੰ ਡਾਕਟਰ ਰੈਕਮੈਂਡ ਕਰਦੇ ਨੇ ਇੱਕ ਪੂਰਨ ਖੁਰਾਕ ਦੀ ਤੌਰ 'ਤੇ ਵੀ ਆਪਾਂ ਨੂੰ ਨਾ ਰੋਟੀ ਨਾ ਦਾਲ, ਜੇ ਆਪਾਂ ਰੋਟੀ ਖਾਂਦੇ ਹਾਂ ਤਾਂ ਦਾਲ ਵੀ ਲੈਣੀ ਪਊ, ਘਿਓ ਵੀ ਲੈਣਾ ਪਊ। ਇਹਦੇ ਵਿੱਚ ਉਹ ਸਾਰੀਆਂ ਚੀਜ਼ਾਂ ਨੇ। ਬਾਰਾਂ ਤੋਂ ਅਠਾਰਾਂ ਪਰਸੈਂਟ ਤੱਕ ਇਹਦੇ ਜਿਹੜੀ ਪਲਪ ਦੇ ਵਿੱਚ ਫੈਟ ਪਾਇਆ ਜਾਂਦਾ, ਜਿਹੜਾ ਗੁੱਡ ਫੈਟ ਆ ਜੀ, ਆਪਣੀ ਸਿਹਤ ਨੂੰ ਚੰਗਾ ਕਰਦਾ ਜੀ। ਜਿਹੜਾ ਫੈਟ ਆਪਣੇ ਲਈ ਜਿਹੜੇ ਬੈਡ ਕੈਸਟਰੋ ਕੈਸਟਰੋਲ ਨੇ ਉਹਨਾਂ ਨੂੰ ਘਟਾਉਂਦਾ ਅਤੇ ਆਪਣੀ ਸਿਹਤ ਨੂੰ ਸਿਹਤਯਾਬ ਕਰਦਾ। ਇਸ ਲਈ ਇਹਦੀ ਜ਼ਿਆਦਾ ਡਿਮਾਂਡ ਪੂਰੀ ਦੁਨੀਆ ਦੇ ਵਿੱਚ ਆ। ਦੁਬਈ ਵਰਗੇ ਮੁਲਕ ਦੇ ਵਿੱਚ ਇਸ ਚੀਜ਼ ਦੀ ਡਿਮਾਂਡ ਪੂਰੀ ਨਹੀਂ ਹੋ ਰਹੀ। ਹੁਣ ਥੋੜ੍ਹੀ ਜਿਹੀ ਇਹਦੀ ਡਿਮਾਂਡ ਨੂੰ ਪੂਰੇ ਕਰਨ ਲਈ ਕੀਨੀਆ ਵਰਗੇ ਮੁਲਕ ਵੀ ਅੱਗੇ ਆ ਰਹੇ ਨੇ ਜੀ। ਅਤੇ ਆਪਾਂ ਵੀ ਹੁਣ ਜੇ ਆਪਾਂ ਪੰਜਾਬ ਦੇ ਵਿੱਚੋਂ ਇਹਨੂੰ ਪੈਦਾ ਕਰਕੇ ਆਪਣਾ ਦੁਬਈ ਵਗੈਰਾ ਜਾਂ ਅਰਬ ਕੰਟਰੀਆਂ ਦੇ ਵਿੱਚ ਸੇਲ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਬੜੀ ਵਧੀਆ ਆਪਸ਼ਨ ਆ, ਕਿਉਂਕਿ ਪੰਜ ਛੇ ਦਿਨ ਤਾਂ ਗਰਮੀ ਦੇ ਵਿੱਚ ਨਹੀਂ ਖਰਾਬ ਹੁੰਦਾ, ਇਹਨਾਂ ਦਿਨਾਂ 'ਚ ਆ ਕੇ ਜ਼ਿਆਦਾ। ਇਹਦਾ ਹੋਰ ਵੀ ਹੈ ਜੀ, ਕਈ ਬੂਟੇ ਇਹੋ ਜਿਹੇ ਹੋ ਜਾਂਦੇ ਨੇ ਕੁਦਰਤ ਕੁਦਰਤੀ ਤੌਰ 'ਤੇ ਜਿਹੜੇ ਸਤੰਬਰ ਦੇ ਵਿੱਚ ਆ ਕੇ ਫਲ ਦਿੰਦੇ ਨੇ ਜੀ, ਫਰੂਟ ਫਲਾਵਰਿੰਗ ਸ਼ੁਰੂ ਕਰਦੇ ਨੇ ਅਤੇ ਫਰਵਰੀ ਮਾਰਚ ਦੇ ਵਿੱਚ ਆ ਕੇ ਉਹਨਾਂ ਨੂੰ ਫਲ ਪੱਕਦਾ ਜੀ। ਉਹਦਾ ਜਿਹੜਾ ਰੇਟ ਆ ਉਹ ਇਹਨਾਂ ਤੋਂ ਵੀ ਜ਼ਿਆਦਾ ਹੁੰਦਾ। ਇਹਨਾਂ ਤਕਰੀਬਨ ਜੇ ਆਪਾਂ ਐਡਾ ਕੁ ਦਾਣਾ ਅੱਜ ਮਾਰਕੀਟ ਦੇ ਵਿੱਚ ਲੈਣ ਜਾਈਏ ਤਾਂ ਡੇਢ ਸੌ ਤੋਂ ਦੋ ਸੌ ਰੁਪਏ ਦੇ ਵਿੱਚ ਮਿਲਦਾ ਜੀ। ਅਤੇ ਇਸ ਲਈ ਜੀ ਇਹਦੀ ਖੇਤੀ ਜੇ ਆਪਾਂ ਕਰਾਂਗੇ, ਪੰਜਾਬ ਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਊਗੀ ਜੀ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਬੂਟਿਆਂ 'ਤੇ ਫਲਾਵਰਿੰਗ ਕਦੋਂ ਹੁੰਦੀ ਆ ਅਤੇ ਕਿੱਦਾਂ ਉਹ ਮੈਨੇਜ ਕਰਦੇ ਨੇ ਫਰੂਟਿੰਗ, ਉਹ ਸਾਰਾ ਆਪਾਂ ਦੇਖਾਂਗੇ ਜੀ। ਅਤੇ ਦੂਸਰਾ, ਜਿਹੜੇ ਕਿਸੇ ਦੋਸਤ ਨੇ ਕੋਈ ਪੰਜ ਕਿੱਲਿਆਂ ਵਾਲਾ ਬਾ- ਬਾਗ ਲਵਾਉਣਾ ਤਾਂ ਆਪਾਂ ਪੰਜ ਕਿੱਲਿਆਂ ਦੇ ਵਿੱਚ ਸਾਢੇ ਸੱਤ ਸੌ ਬੂਟਾ ਇਹਦਾ ਐਵੇਕਾਡੋ ਦਾ ਲਾ ਕੇ ਤਿਆਰ ਕਰਦੇ ਹਾਂ। ਅਤੇ ਜਿਹਨੇ ਇੱਕ ਦੋ ਕਿੱਲਿਆਂ ਲਈ ਲਾਉਣਾ ਉਹ ਮੇਰੇ ਤੋਂ ਬੂਟੇ ਲਿਜਾ ਸਕਦਾ, ਉੱਥੇ ਬੂਟੇ ਲਿਜਾ ਕੇ ਲਾ ਸਕਦਾ। ਸਾਰੇ ਤਰ੍ਹਾਂ ਦੇ ਬੂਟੇ ਆਪਾਂ ਅਵੇਲੇਬਲ ਕਰਵਾ ਦਿੰਦੇ ਹਾਂ ਅਤੇ ਉਹਨਾਂ ਦੇ ਰੇਟ ਜੋ ਵੀ ਹੈ ਜੀ, ਉਹ ਆਪਾਂ ਇੱਕ ਵਾਰ ਬੈਠ ਕੇ ਜਦੋਂ ਇਸ ਬਾਰੇ ਗੱਲ ਕਰਾਂਗੇ ਤਾਂ ਉਹ 'ਚ ਸਾਰੇ ਮੈਂਸ਼ਨ ਹੋ ਜਾਣਗੇ, ਜਾਂ ਜੋ ਵੀ ਇਹਦੀ ਪ੍ਰੈਕਟਿਸਿਸ ਨੇ ਉਹ ਵੀ ਆਪਾਂ ਇੱਕ ਰਿਟਨ ਦੇ ਵਿੱਚ ਇੱਕ ਬੁੱਕਲੈਟ ਦੇ ਇੱਕ ਛੋਟੇ ਜਿਹੇ ਦੋ ਜਾਂ ਚਾਰ ਪੇਜਾਂ ਦੇ ਇੱਕ ਬੁੱਕਲੈਟ ਦੇ ਤੌਰ 'ਤੇ ਇਹਦੇ ਆਪਾਂ ਜਿਹੜੀਆਂ ਪ੍ਰੈਕਟਿਸਿਸ ਨੇ ਵੀ ਕਿੱਦਾਂ ਕਰਨਾ, ਕੀ ਪਾਣੀ ਲਾਉਣਾ, ਉਹ ਵੀ ਬਹੁਤ ਜਲਦ ਉਹਨੂੰ ਵੀ ਆਪਾਂ ਲੈ ਕੇ ਆ ਰਹੇ ਹਾਂ ਜੀ। ਅਤੇ ਇਸ ਲਈ ਇਹਨੂੰ ਪ੍ਰਮੋਟ ਕਰਨ ਲਈ ਆਪਾਂ ਅੱਜ ਇਹ ਵੀਡੀਓ ਬਣਾਈ ਆ ਜੀ। ਅਤੇ ਤੁਸੀਂ ਇਹਦਾ ਪਲਪ ਦੇਖ ਸਕਦੇ ਹੋ, ਟੈਕਸਚਰ ਦੇਖ ਸਕਦੇ ਹੋ। ਜਿਉਂ-ਜਿਉਂ ਇਹਨੂੰ ਆਪਾਂ ਮੈਸ਼ ਕਰੀ ਜਾਵਾਂਗੇ ਜੀ, ਇਹ ਇੱਕ ਕਰੀਮ ਦੀ ਤਰ੍ਹਾਂ ਬਣਦਾ ਜਾਊਗਾ ਜੀ, ਜਿਵੇਂ ਜੈਮ ਹੁੰਦਾ ਜੀ ਆਪਣਾ। ਤੁਸੀਂ ਆਹ ਦੇਖ ਸਕਦੇ ਹੋ ਜੀ, ਜੈਮ ਦੀ ਤਰ੍ਹਾਂ ਇਹ ਹੋ ਜਾਂਦਾ ਜੀ। ਜੈਮ ਦੀ ਜ਼ਰੂਰਤ ਨਹੀਂ ਹੈ, ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਹੈ। ਬ੍ਰੈਡ 'ਤੇ ਲਾਓ, ਇਹਦੇ ਵਿੱਚ ਨਿੰਬੂ ਨਿਚੋੜ ਲਓ, ਥੋੜ੍ਹਾ ਜਿਹਾ ਪਿਆਜ਼ ਪਾ ਲਓ, ਬੜਾ ਸੋਹਣਾ ਬਣਦਾ, ਟੋਸਟ ਬਹੁਤ ਸੋਹਣੇ ਬਣਦੇ ਆ ਜੀ ਇਹਦੇ। ਅਤੇ ਤੁਸੀਂ ਇਹਨੂੰ ਦਹੀਂ ਦੇ ਵਿੱਚ ਪਾ ਕੇ ਖਾਣਾ ਜਾਂ ਤੁਸੀਂ ਇਹਨੂੰ ਇੱਕ ਸਮੂਦੀ ਦੇ ਵਿੱਚ, ਇੱਕ ਜੂਸ ਦੇ ਵਿੱਚ ਇਹਨੂੰ ਸਾਬਤ ਨੂੰ ਪਾ ਲਓ, ਇਹਦੀ ਕਰੀਮ ਨਿਕਲ ਕੇ ਪੈ ਜਾਂਦੀ ਹੈ ਅਤੇ ਉਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਧੰਨਵਾਦ ਜੀ।